ਪੂਰੇ ਪੰਜਾਬ ਦਾ ਪਿਛਲਾ ਸਮਾਂ ਹੜ੍ਹਾਂ ਦੇ ਵਿੱਚ ਨਿਕਲਿਆ। ਪੰਜਾਬੀਆਂ ਨੂੰ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਪੰਜਾਬ ਦਾ ਮਾਝਾ, ਮਾਲਵਾ ਤੇ ਦੁਆਬਾ ਹੜ੍ਹਾਂ ਦੇ ਕਾਰਨ ਕਾਫੀ ਪ੍ਰਭਾਵਿਤ ਰਿਹਾ। ਪੰਜਾਬ ਦਾ ਕਾਫੀ ਨੁਕਸਾਨ ਵੀ ਹੋਇਆ। ਪੰਜਾਬ ਜੋ ਕਿ ਕ੍ਰਾਂਤੀਕਾਰੀਆਂ ਅਤੇ ਗੁਰੂਆਂ ਪੀਰਾਂ ਦੀ ਧਰਤੀ ਹੈ, ਲੋਕਾਂ ਦੇ ਵਿੱਚ ਕਾਫੀ ਹਿੰਮਤ ਹੈ। ਇਸ ਤਰਾਸਦੀ ਤੋਂ ਨਿਕਲਦਿਆਂ ਪੰਜਾਬ ਨੂੰ ਫਿਰ ਤੋਂ ਲੀਹ ਤੇ ਲੈ ਕੇ ਆਉਣ ਦੇ ਉਪਰਾਲੇ ਜਾਰੀ ਹਨ ਅਤੇ ਲਗਾਤਾਰ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਨੇ ਅੱਜ ਪਿੰਡ ਸੁਕਾਲਗੜ੍ਹ ਵਿਖੇ ਬਾਰਠ ਸਾਹਿਬ ਤੋਂ ਸੁਕਾਲਗੜ੍ਹ ਤੱਕ ਬਣਾਏ ਜਾਣ ਵਾਲੇ ਰੋਡ ਦਾ ਵਿਕਾਸ ਕਾਰਜ ਸ਼ੁਰੂ ਕਰਵਾਉਂਦਿਆਂ ਕੀਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਪਵਨ ਕੁਮਾਰ ਫੌਜੀ ਬਲਾਕ ਪ੍ਰਧਾਨ, ਸੰਦੀਪ ਕੁਮਾਰ ਬਲਾਕ ਪ੍ਰਧਾਨ ਔਰ ਬਲਾਕ ਸਮਿਤੀ ਮੈਂਬਰ ਹਰਵਿੰਦਰ, ਵਿਜੇ ਕਟਾਰੂਚੱਕ ਆਦਿ ਹੋਰ ਹਾਜ਼ਰ ਸਨ।
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰਾ ਜਿੱਥੇ ਪਿਛਲਾ ਸਮਾਂ ਸਾਰੇ ਪੰਜਾਬ ਦਾ ਹੜ੍ਹਾਂ 'ਚ ਬੀਤਿਆ, ਸਾਡੀਆਂ ਕਾਫੀ ਵੱਡੀਆਂ ਮੁਸ਼ਕਲਾਂ 'ਚੋਂ ਪੰਜਾਬੀ ਨਿਕਲੇ ਨੇ, ਚਾਹੇ ਉਹ ਮਾਝੇ ਦਾ ਹਿੱਸਾ ਹੋਵੇ, ਮਾਲਵਾ, ਦੁਆਬਾ ਸਾਰਾ ਹੀ। ਔਰ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਵੀ ਕੀਤਾ ਪੰਜਾਬ ਦਾ, ਪਰ ਪੰਜਾਬ ਦੇ ਲੋਕਾਂ, ਪੰਜਾਬ ਦੀ ਮਿੱਟੀ 'ਚ ਬਹੁਤ ਵੱਡੀ ਤਾਕਤ ਹੈਗੀ। ਇੱਥੇ ਹਮੇਸ਼ਾ ਲੋਕ ਡਿੱਗ ਕੇ ਉੱਠਣ ਦੀ ਕਪੈਸਿਟੀ ਰੱਖਦੇ ਆ ਔਰ ਇਹ ਗੁਰੂਆਂ ਦੀ ਧਰਤੀ ਹੈ, ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਹੈ। ਭਾਵੇਂ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਕੀਤਾ, ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਜਿਹੜੇ ਵਿਕਾਸ ਦੇ ਕਾਜ ਨੇ, ਉਹਨਾਂ ਦੇ ਲਈ ਖੁੱਲ੍ਹੇ ਮਨ ਨਾਲ ਫੰਡ ਦੇ ਰਹੇ ਆ। ਸੋ ਮੇਰਾ ਅੱਜ ਇੱਕ ਹੋਰ ਰੋਡ ਜਿਹੜਾ ਗੁਰਦੁਆਰਾ ਸ੍ਰੀ ਬਾਰਠ ਸਾਹਿਬ ਤੋਂ ਸ਼ੁਰੂ ਕਰਕੇ ਤੇ ਸੁਕਾਲਗੜ੍ਹ ਤੱਕ ਜਾਂਦਾ, ਲਗਭਗ 2.5 ਕਿਲੋਮੀਟਰ ਦਾ ਇਹ ਜਿਹੜਾ ਰੋਡ ਹੈ, ਇਹ 60 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਦੇ ਨਿਰਮਾਣ ਕਾਰਜ ਦਾ ਆਰੰਭ ਕੀਤਾ। ਸੋ ਸਮੁੱਚੇ ਪਿੰਡ ਵਾਸੀਆਂ ਨੂੰ, ਇੱਥੋਂ ਦੀ ਪੰਚਾਇਤ ਨੂੰ, ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਅੰਦਾਜ਼ਾ ਕਿ ਇਹ 10-12 ਸਾਲ ਪਹਿਲੋਂ ਇਸ ਰੋਡ ਦਾ ਨਿਰਮਾਣ ਹੋਇਆ ਸੀਗਾ, ਪਰ ਕਿਉਂਕਿ ਲੰਬਾ ਸਮਾਂ ਪਿਛਲੀਆਂ ਸਰਕਾਰਾਂ ਨੇ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਔਰ ਮੈਨੂੰ ਖੁਸ਼ੀ ਆ ਕਿ ਅੱਜ ਰੋਡ ਦਾ ਕੰਮ ਜਿਹੜਾ ਆਰੰਭ ਕੀਤਾ। ਔਰ ਮੈਂ ਵਿਸ਼ੇਸ਼ ਤੌਰ ਤੇ ਗੱਲ ਕਵਾਂਗਾ, ਜਿਹੜਾ ਵੀ ਠੇਕੇਦਾਰ ਆ, ਜਿਨ੍ਹਾਂ ਨੇ ਇਹ ਕੰਮ ਕਰਨਾ, ਉਹਨਾਂ ਨੂੰ ਇੱਕੋ ਹੀ ਮੇਰੀ ਹਦਾਇਤ ਹੈ ਕਿ ਅਸੀਂ ਮਾਨ ਸਾਹਿਬ ਦੇ ਸਿਪਾਹੀ ਹਾਂ ਔਰ ਅਸੀਂ ਕਿਸੇ ਵੀ ਕਿਸਮ ਦਾ ਇਸ ਪੈਸੇ ਦੇ ਵਿੱਚੋਂ ਚਾਹ ਦਾ ਘੁੱਟ ਤੱਕ ਨਹੀਂ ਪੀਣਾ। ਲੋਕਾਂ ਦਾ ਪੈਸਾ ਲੋਕਾਂ ਦੇ ਨਾਲ ਲੱਗੇ। ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਚੰਗੇ ਢੰਗ ਨਾਲ ਇਸ ਨਿਰਮਾਣ ਕਾਰਜ ਦਾ, ਸੜਕ ਦਾ ਕੰਮ ਕਰਨ। ਸੋ ਮੇਰੇ ਵੱਲੋਂ ਫਿਰ ਦੁਬਾਰਾ ਸਮੁੱਚੇ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਲੱਖੀ ਸਰੋਜ, KRT News Network.